ਸੰਗਰੂਰ ਦਾ ਇੱਕ ਉਹ ਪਿੰਡ ਜਿੱਥੇ ਇੱਕ ਵਾਤਾਵਰਨ ਪ੍ਰੇਮੀ ਨੇ ਆਪਣੇ ਹੀ ਖੇਤ ਵਿੱਚ ਪੰਛੀਆਂ ਲਈ ਅੱਧਾ ਏਕੜ ਜ਼ਮੀਨ ਅੰਦਰ ਬਾਜਰੇ ਦੀ ਫਸਲ ਬੀਜ ਦਿੱਤੀ ਤਾਂ ਕਿ ਫਸਲ ਪੱਕਣ ਤੋਂ ਬਾਅਦ ਪੰਛੀਆਂ ਨੂੰ ਪਾ ਦਿੱਤੀ ਜਾਵੇ। ਪਰੰਤੂ ਪੰਛੀਆਂ ਨੂੰ ਇੰਨੀ ਕਾਹਲ ਪੈ ਗਈ ਕਿ ਉਹਨਾਂ ਨੇ ਫਸਲ ਪੱਕਣ ਦਾ ਇੰਤਜ਼ਾਰ ਵੀ ਨਹੀਂ ਕੀਤਾ ਅਤੇ ਹਜ਼ਾਰਾਂ ਪੰਛੀ ਇਕੱਠੇ ਹੋ ਕੇ ਪਹੁੰਚ ਜਾਂਦੇ ਨੇ ਵਾਤਾਵਰਨ ਪ੍ਰੇਮੀ ਲਛਮਣ ਸਿੰਘ ਚੱਠਾ ਦੇ ਖੇਤ ਵਿੱਚ। ਫਿਰ ਰੱਜ ਕੇ ਕੀਤੀ ਪੇਟ ਪੂਜਾ ਅਤੇ ਫਿਰ ਮਾਰ ਗਏ ਉਡਾਰੀ। ਹੁਣ ਹਰ ਰੋਜ਼ ਸਵੇਰੇ ਸ਼ਾਮ ਹਜ਼ਾਰਾਂ ਹੀ ਤੋਤੇ ਤੇ ਚਿੜੀਆਂ ਲਛਮਣ ਸਿੰਘ ਚੱਠਾ ਦੇ ਖੇਤ ਪਹੁੰਚ ਜਾਂਦੇ ਨੇ ਅਤੇ ਆਪ ਮਿਹਨਤ ਕਰਕੇ ਕੱਚੇ ਬਾਜਰੇ ਦਾ ਭੋਜਨ ਕਰਦੇ ਨੇ। ਖੇਤ ਅੰਦਰ ਚਹਿਕ ਮਹਿਕ ਹੁੰਦੀ ਰਹਿੰਦੀ ਹੈ, ਜਿਸ ਨੂੰ ਦੇਖ ਕੇ ਰਾਹਗੀਰ ਵੀ ਖੁਸ਼ ਹੁੰਦੇ ਨੇ ਅਤੇ ਵੀਡੀਓ ਬਣਾ ਕੇ ਲੈ ਜਾਂਦੇ ਨੇ। ਉਧਰ ਵਾਤਾਵਰਨ ਪ੍ਰੇਮੀ ਲਛਮਣ ਸਿੰਘ ਚੱਠਾ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੇਰੇ ਬਾਪੂ ਜੀ ਨੂੰ ਪੰਛੀਆਂ ਨਾਲ ਬਹੁਤ ਪਿਆਰ ਸੀ। ਉਸੇ ਰਸਤੇ ਤੇ ਚੱਲਦਿਆਂ ਮੈਂ ਆਪਣੇ ਖੇਤਾਂ ਵਿੱਚੋਂ ਕੁਝ ਹਿੱਸਾ ਜ਼ਮੀਨ ਅੰਦਰ ਇਹਨਾਂ ਪੰਛੀਆਂ ਲਈ ਬਾਜਰਾ ਬੀਜਿਆ ਸੀ ਕਿ ਪੱਕਣ ਤੋਂ ਬਾਅਦ ਥੋੜਾ ਥੋੜਾ ਕਰਕੇ ਹਰ ਰੋਜ਼ ਪੰਛੀਆਂ ਨੂੰ ਪਾਇਆ ਜਾਵੇ। ਪਰ ਅਜਿਹਾ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਫਸਲ ਪੱਕਣ ਤੋਂ ਪਹਿਲਾਂ ਹੀ ਹਜ਼ਾਰਾਂ ਪੰਛੀ ਮੇਰੇ ਖੇਤ ਵਿੱਚ ਖੁਦ ਦਾਣਾ ਚੁਗਣ ਲਈ ਹਰ ਰੋਜ਼ ਆਉਂਦੇ ਨੇ। ਉਹਨਾਂ ਕਿਹਾ ਕਿ ਕੁਦਰਤ ਨੂੰ ਪਿਆਰ ਕਰਨਾ ਚਾਹੀਦਾ ਅਤੇ ਇਹ ਤਸਵੀਰ ਵਿੱਚੋਂ ਵੀ ਇੱਕ ਚੰਗਾ ਸੰਦੇਸ਼ ਨਿਕਲ ਕੇ ਸਾਹਮਣੇ ਆਇਆ ਹੈ। ਸੰਗਰੂਰ ਤੋਂ ਹਰਪਾਲ ਸਿੰਘ ਕਾਬਦਾ ਦੀ ਇਹ ਖਾਸ ਰਿਪੋਰਟ।
ਚੱਠਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਖੇਤ ਦੇ ਵਿੱਚ ਅੱਜ ਦੇਖਿਆ ਸੀ, ਲੰਘ ਰਹੇ ਸੀਗੇ ਕਿ ਪੰਛੀ ਨੇ ਜਿਹੜੇ ਬੜੇ ਚਹਿਕ ਮਹਿਕ ਕਰ ਰਹੇ ਨੇਗੇ, ਕਾਰਨ ਕੀ ਹੈ ਇਕੱਲੇ ਤੁਹਾਡੇ ਖੇਤ ਦੇ ਵਿੱਚ ਇੰਨੇ ਪੰਛੀ ਜਿਹੜੇ ਚਹਿਕ ਮਹਿਕ ਕਰ ਰਹੇ ਨੇ?
ਤੁਸੀਂ ਸਾਡੇ ਖੇਤ 'ਚ ਰੁਕੇ ਤੇ ਮੈਨੂੰ ਬੜਾ ਵਧੀਆ ਲੱਗਿਆ, ਤੁਸੀਂ ਵੀ ਕੁਦਰਤ ਦਾ ਇਹ ਨਜ਼ਾਰਾ ਦੇਖਿਆ। ਇਹ ਅਸਲ ਦੇ ਵਿੱਚ ਮੈਂ ਬਾਜਰੇ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ, ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਆਪਾਂ ਇੱਥੋਂ ਪਕਾ ਕੇ ਪੰਛੀਆਂ ਨੂੰ ਬਾਜਰਾ ਪਾਵਾਂਗੇ। ਪਰ ਤੁਸੀਂ ਦੇਖ ਹੀ ਲਿਆ ਹੁਣ ਅੱਜ ਨੈਚੁਰਲ ਇੱਥੇ ਪੈਰਟ ਚਿੜੀਆਂ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਕੁਦਰਤੀ ਤਰੀਕੇ ਨਾਲ ਨੈਚੁਰਲੀ ਜਿਹੜਾ ਫੂਡ ਲੈ ਰਹੀਆਂ ਨੇਗੇ ਨਾ, ਬਾਜਰੇ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰ੍ਹਾਂ ਹੀ ਪੰਛੀ ਦੀ ਚਹਿਚਹਾਟ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਅਨਾਜ ਮੰਡੀਆਂ ਤੇ ਤੇ ਧਾਰਮਿਕ ਸਥਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਸੀਗੇ। ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਆਪ ਹੀ ਬਾਜਰਾ ਬੀਜੀਏ ਪੰਛੀਆਂ ਦੇ ਲਈ, ਪੰਛੀ ਪਿਆਰਿਆਂ ਦੇ ਲਈ। ਸੋ ਫਿਰ ਇਹ ਮੈਂ ਬਾਜਰਾ ਬੀਜਿਆ। ਪਹਿਲੇ ਸਮਿਆਂ ਦੇ ਵਿੱਚ ਸਾਡੇ ਜਿਹੜੀ ਕਣਕ ਤੇ ਝੋਨਾ ਸਾਡੀ ਡਾਈਟ ਨਹੀਂ ਸੀਗੀ ਮਨੁੱਖ ਦੀ, ਪੰਜਾਬੀਆਂ ਦੀ ਖਾਸ ਕਰਕੇ। ਸਾਡੇ ਜਵਾਰ, ਬਾਜਰਾ, ਮੱਕੀ, ਛੋਲੇ ਇਹਦੀਆਂ ਰੋਟੀ ਖਾਂਦੇ ਹੁੰਦੇ ਸੀ। ਹੁਣ ਤੁਸੀਂ ਦੇਖ ਲਓ ਦੂਰ ਦੂਰ ਤੱਕ, ਇੱਥੋਂ 15-20-20 ਕਿਲੋਮੀਟਰ ਤੱਕ ਜਿਸ ਸਾਈਡ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ, ਪੱਕਣ ਵਾਲਾ ਬਾਜਰਾ ਨਹੀਂ ਕੋਈ ਬੀਜਦਾ ਹੈਗਾ। ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ, ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ। ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੈਚੁਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ ਫੂਡ ਲੈ ਸਕਣ।
ਕੀ ਇਹ ਤੁਸੀਂ ਇਹ ਜਿਹੜਾ ਬਾਜਰਾ ਫਿਰ ਪਕਾ ਕੇ ਇਹ ਪੰਛੀ ਨੂੰ ਪਾ ਕੇ
ਪੰਛੀਆਂ ਨੂੰ ਪਾਉਣ ਲਈ ਬੀਜਿਆ ਸੀਗਾ, ਪਰ ਕੁਦਰਤੀ ਤੁਸੀਂ ਦੇਖ ਲਓ ਆਪਣੇ ਪੰਛੀ ਇੱਥੇ ਪੱਕਣ ਤੋਂ ਪਹਿਲਾਂ ਹੀ ਆ ਗਏ। ਹੁਣ ਬਾਜਰੇ ਸਿੱਟਿਆਂ ਦੇ ਵਿੱਚ ਜਿਹੜਾ ਕੱਚਾ ਬਾਜਰਾ, ਉਹਨੂੰ ਵੱਖ-ਵੱਖ ਪ੍ਰਜਾਤੀਆਂ, ਪੈਰਟ ਬਹੁਤ ਜ਼ਿਆਦਾ ਹੈਗਾ, ਚਿੜੀਆਂ ਪੈਰਟ ਇਹਨੂੰ ਖਾ ਰਹੇ ਨੇ, ਬਹੁਤ ਚੰਗਾ ਲੱਗਦਾ, ਮਨ ਨੂੰ ਸਕੂਨ ਮਿਲਦਾ। ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ ਵੀ ਇੱਥੇ ਇੰਨੇ ਪੈਰਟ ਇੱਥੇ ਕਿੱਥੋਂ ਆ ਗਏ, ਇੰਨੇ ਚਿੜੀਆਂ ਕਿੱਥੋਂ ਆ ਗਈਆਂ।
ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਦੱਸਿਆ ਕਿ ਪੰਛੀਆਂ ਨੂੰ ਪਾਣ ਦੇ ਲਈ ਜਾਣਾ ਸੀਗਾ, ਪਰੰਤੂ ਪੰਛੀ ਨੇ ਜਿਹੜੇ ਖੁਦ ਚੱਲ ਕੇ ਖਾਣਾ ਭੋਜਨ ਕਰਨ ਲਈ ਤੁਹਾਡੇ ਖੇਤ 'ਚ ਆ ਗਏ।
ਹਾਂ, ਮੈਂ ਮੇਰੇ ਪਿਤਾ ਜੀ ਦੀ ਪਰੰਪਰਾ ਨੂੰ ਅੱਗੇ ਲੈ ਕੇ ਜਾਣਾ ਸੀ। ਜਿਸ ਤਰ੍ਹਾਂ ਮੇਰੇ ਪਿਤਾ ਜੀ ਪਿਛਲੇ 20-25 ਸਾਲ ਤੋਂ ਵੱਡੀ ਤਾਦਾਦ 'ਚ ਬਾਜਰਾ ਮੰਗਾ ਕੇ ਸਰਦੀਆਂ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਭੇਜਦੇ ਸੀ, ਡੇਰਿਆਂ 'ਚ, ਹੋਰ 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 ਥਾਵਾਂ 'ਤੇ, ਉਵੇਂ ਮੈਂ ਇਹ ਬਾਜਰਾ ਖੁਦ ਹੀ ਬੀਜ ਲਿਆ ਸੀ। ਪਰ ਮੈਨੂੰ ਲੱਗਦਾ ਨਹੀਂ ਇਹ ਬਾਜਰਾ ਹੁਣ ਪੱਕੂਗਾ, ਇਹ ਪੰਛੀਆਂ ਨੇ ਇੱਦਾਂ ਹੀ ਖਾ ਲੈਣਾ ਗਾ। ਬਹੁਤ ਖੁਸ਼ੀ ਮਿਲਦੀ ਆ, ਦੁਬਾਰਾ ਫਿਰ ਆਪਾਂ ਇੱਦਾਂ ਦੋ ਵਾਰ ਸਾਲ ਦੇ ਵਿੱਚ ਬਾਜਰਾ ਬੀਜਿਆ ਕਰਾਂਗੇ।
ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੇ ਪੈਰਟ ਜਾਂ ਚਿੜੀਆਂ ਹੋਰ ਪ੍ਰਜਾਤੀਆਂ ਇੱਥੇ ਆਉਂਦੀਆਂ?
ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ, ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਦੇ। ਇੰਨੇ ਪੈਰਟ ਕਿਸੇ ਨੇ ਇੱਕ ਥਾਂ 'ਤੇ ਕਦੇ ਦੇਖੇ ਹੀ ਨਹੀਂ ਸੀਗੇ।
ਸਵੇਰ ਸ਼ਾਮ ਸਵੇਰ ਸ਼ਾਮ ਆਉਂਦੇ ਨੇ?
ਬਿਲਕੁਲ ਜੀ, ਸਵੇਰੇ ਸ਼ਾਮ ਸਾਰਾ ਦਿਨ ਇੱਥੇ ਜਿਹੜੀ ਚਹਿਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ, ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ, ਅਲੋਪ ਹੋ ਗਏ। ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ, ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ, ਹੁਣ ਕਣਕ ਝੋਨੇ 'ਤੇ ਆ ਗਿਆ ਮਨੁੱਖ। ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ, ਇਹ ਸਾਡੀ ਵਿਰਾਸਤੀ ਫਸਲ ਆ, ਬਾਜਰਾ, ਜਵਾਰ, ਮੱਕੀ, ਛੋਲੇ, ਮੂੰਗੀ। ਪਹਿਲਾਂ ਬਹੁਤ ਸਾਰੀਆਂ ਫਸਲਾਂ, 15 ਤੋਂ ਵੱਧ ਫਸਲਾਂ ਬੀਜੀਆਂ ਜਾਂਦੀਆਂ ਸੀ, ਪਰ ਹੁਣ ਸਾਡਾ ਜਿਹੜਾ ਸਿਰਫ ਅਸੀਂ ਕਣਕ ਝੋਨਾ ਬੀਜਣ ਲੱਗ ਗਏ। ਪਰ ਇਹ ਮਨੁੱਖ ਨੂੰ, ਸਾਰੇ ਲੋਕਾਂ ਨੂੰ ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ 20-20 ਕਿੱਲੇ, 10-10, 15 20, ਬਹੁਤ ਲੋਕਾਂ ਕੋਲ ਵੱਧ ਵੀ ਜ਼ਮੀਨਾਂ, ਤਾਂ ਮੈਂ ਉਹਨਾਂ ਨੂੰ ਇੱਕ ਅਪੀਲ, ਇੱਕ ਇਹ ਬੇਨਤੀ ਕਰੂੰ, ਮੈਸੇਜ ਵੀ ਕਨਵੇ ਕਰੂੰ ਅੱਜ ਤੁਹਾਡੇ ਰਾਹੀਂ, ਤੁਸੀਂ ਰੁਕੇ ਹੋ ਇੱਥੇ, ਵੀ ਸਾਰੇ ਲੋਕ ਥੋੜ੍ਹਾ ਥੋੜ੍ਹਾ ਥਾਂ, ਇੱਕ ਇੱਕ ਕਿਆਰਾ ਇੱਦਾਂ ਦੇ ਮੱਕੀ ਬਾਜਰਾ ਆਪਣੇ ਖੇਤਾਂ 'ਚ ਬੀਜਿਆ ਕਰੋ, ਤਾਂ ਕਿ ਸਾਡਾ ਜਿਹੜੀ ਕੁਦਰਤ ਆ, ਇਹੀ ਕੁਦਰਤ ਆ ਸਾਡਾ ਆਲਾ ਦੁਆਲਾ, ਇਹ ਜਿਹੜੇ ਪੱਤੇ ਨੇ, ਪੇੜ ਪੌਦੇ ਨੇ, ਬਨਸਪਤੀ ਆ, ਜੀਵ ਜੰਤੂ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੁਸੀਂ ਦੇਖਿਆ ਪੈਰਟ ਫਿਰਦੇ, ਚਿੜੀਆਂ ਬੋਲਦੀਆਂ ਨੇ, ਮਿੱਠੇ ਮਿੱਠੇ ਬੋਲ, ਸਕੂਨ ਮਿਲਦਾ ਮਨ ਨੂੰ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਖੇਤਾਂ 'ਚ, ਪਿੰਡਾਂ 'ਚ, ਘਰਾਂ ਦੇ ਨੇੜੇ ਇੱਦਾਂ ਸਾਡੇ ਪੰਛੀ ਰਹਿਣ, ਪੰਛੀ ਆਉਣ, ਤਾਂ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਇੱਦਾਂ ਦੀਆਂ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ ਨੇ।